ਦੋਸਤੋ, ਇਕੱਤੀ ਦਸੰਬਰ ਹੈ ਅੱਜ। ਪ੍ਰਧਾਨ ਜੀ ਛੱਬੀ ਨਵੰਬਰ ਤੋਂ ਲਗਾਤਾਰ ਹੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਮਰਨ ਵਰਤ ਤੇ। ਤੇ ਇਧਰ ਟਰਾਲੀ ਆ ਪਿੱਛੇ ਜਿੱਥੇ ਪ੍ਰਧਾਨ ਜੀ ਨੇ। ਤੇ ਅੱਜ ਛੱਤੀ ਦਿਨ ਹੋ ਚੁੱਕੇ ਨੇ। ਬਹੁਤ ਹਾਲਾਤ ਜਿਹੜੇ ਨੇ ਹੋ ਚੁੱਕੇ ਨੇ, ਸਰੀਰ ਬਹੁਤ ਕਮਜ਼ੋਰ ਹੋ ਚੁੱਕਾ ਵਾ, ਪਰ ਮਾਨਸਿਕ ਤੌਰ ਤੇ ਪ੍ਰਧਾਨ ਜੀ ਬੜੀ ਚੜ੍ਹਦੀ ਕਲਾ 'ਚ ਨੇ। ਇਹਨਾਂ ਤੋਂ ਬਾਅਦ ਹੁਣ ਜਿਹੜੇ ਸੁਖਜੀਤ ਸਿੰਘ ਜੀ ਹਰਜੋ ਝੰਡੇ ਨੇ, ਟੇਢਾ ਕਰ ਲਓ ਟੇਢਾ, ਸੁਖਜੀਤ ਸਿੰਘ ਹਰਜੋ ਝੰਡੇ ਜੀ ਆ ਜਿਹੜਾ ਦੂਜਾ ਨੰਬਰ ਉਹਨਾਂ ਦਾ ਵਾ, ਤੇ ਉਹਨਾਂ ਨੂੰ ਪੁੱਛਦੇ ਆ ਕੀ ਕਹਿਣਾ ਚਾਹੁੰਦੇ ਪ੍ਰਧਾਨ ਜੀ ਸਿਹਤ ਦਾ ਜੀ? ਦੋ ਸਕਿੰਟ।
ਪ੍ਰਧਾਨ ਜੀ ਸਿਹਤ ਦੇ ਛੱਤੀਵਾਂ ਦਿਨ।
ਹਾਂਜੀ।
ਸਿਹਤ ਕਮਜ਼ੋਰ।
ਅੱਛਾ।
ਬਿਲਕੁਲ ਸਰੀਰਕ ਪੱਖੋਂ ਬਿਲਕੁਲ ਕਮਜ਼ੋਰੀ ਆ, ਬੀਪੀ ਲੋ ਆ ਸੌ ਤੋਂ ਥੱਲੇ।
ਅੱਛਾ।
ਲੇਕਿਨ ਪਰਮਾਤਮਾ ਦਾ ਆਸ਼ੀਰਵਾਦ ਆ, ਹੌਸਲਾ ਬੁਲੰਦ ਆ।
ਹੂੰ
ਗੱਲਬਾਤ ਬਹੁਤ ਹੌਲੀ ਹੁੰਦੀ ਆ, ਜ਼ਿਆਦਾ ਬੋਲ ਨਹੀਂ ਸਕਦੇ। ਡਾਕਟਰਾਂ ਨੇ ਇਸ ਤੋਂ ਕਹਿਤਾ ਵਾ ਕਿ ਇਹਨਾਂ ਨੂੰ ਬਿਲਕੁਲ ਬੋਲਣ ਨਹੀਂ ਦਿੱਤਾ ਜਾਵੇ।
ਅੱਛਾ।
ਕੋਈ ਇਹਨਾਂ ਨੂੰ ਮਿਲੇ ਨਾ।
ਓਕੇ।
ਲੇਕਿਨ ਜਦੋਂ ਡੱਲੇਵਾਲ ਸਾਹਿਬ ਦੀ ਇੱਛਾ ਹੁੰਦੀ ਵੀ ਕਿਸੇ ਬੰਦੇ ਨੂੰ ਉਹਨਾਂ ਮਿਲਣਾ ਵਾ, ਫਿਰ ਉਹਨਾਂ ਦੀ ਇੱਛਾ ਦੇ ਵਿਰੁੱਧ ਆਪਾਂ ਜਾ ਨਹੀਂ ਸਕਦੇ। ਲੇਕਿਨ ਇਹਨਾਂ ਕਿ ਉਹਨਾਂ ਨੂੰ ਬੋਲਣ ਤੋਂ ਬਿਲਕੁਲ ਜਿਹੜਾ ਵਾ ਅਸੀਂ ਗੁਰੇਜ਼ ਕਰਤਾ ਵੀ ਬੋਲਣ ਤੋਂ ਬਿਲਕੁਲ ਮਨਾ, ਵੀ ਘੱਟ ਤੋਂ ਘੱਟ ਇਸ਼ਾਰਾ ਕਰ ਦਿਓ, ਕੁਛ ਕਰ ਦਿਓ, ਇਹਦੀ ਗੱਲ ਸੁਣ ਕੇ ਇਸ਼ਾਰਾ ਕਰ ਦਿਓ, ਹਾਂ ਨਾ ਦੇ ਵਿੱਚ ਬੋਲੋ ਨਾ।
ਮਾਨਸਿਕ ਤੌਰ ਤੇ ਠੀਕ ਹੈ ਬਿਲਕੁਲ?
ਮਾਨਸਿਕ ਤੌਰ ਤੇ ਬਿਲਕੁਲ ਚੜ੍ਹਦੀ ਕਲਾ। ਉਹਨਾਂ ਦਾ ਇੱਕ ਗੁਰੂ ਦੇ ਸੱਚੇ ਸਿੱਖ ਨੇ, ਬਾਬੇ ਨਾਨਕ ਦੇ ਉਹਨਾਂ ਨੂੰ ਬੜਾ ਭਰੋਸਾ। ਔਰ ਜਦੋਂ ਕਦੇ ਅਸੀਂ ਬਹਿੰਦੇ ਹਾਂ ਨਾ, ਉਦੋਂ ਇਹ ਗੱਲ ਕਰਦੇ ਹਾਂ ਕਿ ਬਾਬਾ ਨਾਨਕ ਭਲੀ ਕਰੂਗਾ। ਉਹ ਇੱਕ ਉਹਨਾਂ ਨੂੰ ਯਾਦ ਆ। ਅਸੀਂ ਵੀ ਉਹਨਾਂ ਦੇ ਉਹ ਜਿਹੜਾ ਮੈਂ ਹਮੇਸ਼ਾ ਆਉਂਦਾ ਹੁੰਦਾ, ਜਦੋਂ ਵੀ ਸਾਡੇ ਤੇ ਮੁਸੀਬਤ ਆਉਂਦੀ ਆ, ਉਹਨਾਂ ਕਹਿਣਾ ਸੁਖਜੀਤ ਬਾਬਾ ਨਾਨਕ ਭਲੀ ਕਰੂਗਾ। ਔਰ ਹਮੇਸ਼ਾ ਬਾਬੇ ਨਾਨਕ ਨੇ ਭਲੀ ਕੀਤੀ ਆ ਔਰ ਹੁਣ ਹੀ ਭਲੀ ਕਰ ਰਿਹਾ।
ਚਲੋ ਮਹਾਰਾਜ ਸੱਚੇ ਪਾਤਸ਼ਾਹ ਜਿੱਤ ਤੁਹਾਡੀ ਝੋਲੀ 'ਚ ਪਾਵੇ, ਜਿੰਨਾ ਸੰਘਰਸ਼ ਕਰ ਰਹੇ ਹੋ। ਅੱਜ ਛੱਤੀ ਦਿਨ ਮੂੰਹ ਨਾ ਆਖਣਾ, ਜੇ ਛੱਤੀ ਰਾਤਾਂ ਵੀ ਨਾਲ ਲਾਈਏ ਤੇ ਬਹੱਤਰ ਦਿਨ ਬਣਦੇ ਆ। ਰਾਤ ਨੂੰ ਰੋਟੀ ਖਾ ਕੇ ਸੌਂਦੇ, ਭੁੱਖਿਆਂ ਨੂੰ ਤੇ ਨੀਂਦ ਵੀ ਨਹੀਂ ਆਉਂਦੀ। ਹਾਂਜੀ।
ਜਿੰਨਾ ਉਹਨਾਂ ਦੀ ਖੁਰਾਕ ਹੀ ਆ, ਜਿੰਨਾ ਕੱਲ੍ਹ ਪੰਜਾਬ ਬੰਦ ਦਾ ਭਰਵਾਂ ਹੁੰਗਾਰਾ ਮਿਲਿਆ।
ਹਾਂਜੀ।
ਪੂਰੇ ਪੰਜਾਬ ਨੇ ਇੱਕ ਇੱਕ ਮੁਸ਼ਤ ਹੋ ਕੇ ਇਤਿਹਾਸਕ ਧਰਨਾ, ਕਹਿੰਦੇ ਵੀ ਕਦੀ ਇਹ ਖਾੜਕੂਵਾਦ ਵੇਲੇ ਜਿਹੜਾ ਵਾ ਡਰ ਨਾਲ ਲੋਕ ਬੰਦ ਕਰਦੇ ਸੀ, ਲੇਕਿਨ ਸਵੈ ਇੱਛਾ ਨਾਲ ਜਿਹੜਾ ਬੰਦ ਹੋਇਆ ਵਾ ਇਹ ਪਹਿਲੀ ਵਾਰ।
ਹਾਂਜੀ ਹਾਂਜੀ
ਉਹ ਸਭ ਤੋਂ ਵੱਡੀ ਖੁਰਾਕ ਉਹਨਾਂ ਨੂੰ ਕੱਲ੍ਹ ਮਿਲੀ ਆ। ਉਹਦੇ ਨਾਲ ਥੋੜ੍ਹਾ ਹੌਸਲਾ ਹੋਰ ਹੋ ਗਿਆ ਕਿ ਲੋਕ ਸ਼ਕਤੀ ਸਾਡੇ ਨਾਲ ਆ। ਲੋਕ ਸ਼ਕਤੀ ਜਦੋਂ ਨਾਲ ਜੁੜਦੀ ਆ ਤੇ ਕੋਈ ਵੀ ਅੰਦੋਲਨ ਜਿਹੜਾ ਵਾ ਉਹ ਜਿੱਤਿਆ ਜਾ ਸਕਦਾ। ਔਰ ਚਾਰ ਤਰੀਕ ਨੂੰ ਜੋ ਇਕੱਠ ਹੋਊਗਾ ਨਾ, ਇਹ ਉਹਦੀ ਉਦਾਹਰਨ ਉਹਦੀ ਜਿਹੜੀ ਆ ਉਹਨੂੰ ਉੱਤੇ ਮੋਹਰ ਲਾਊਗਾ ਪੰਜਾਬ ਬੰਦ ਵਾਲੇ ਤੇ ਵੀ ਇਹ ਕਿਸ ਤਰ੍ਹਾਂ ਲੋਕ ਜੁੜੇ ਨੇ।
ਹਾਂਜੀ। ਠੀਕ ਹੈ, ਧੰਨਵਾਦ ਜੀ। ਸਟਾਰਟ।
ਦੇਖੋ, ਹੁਣ ਇਹ ਸਟੇਜ ਦੀ ਸਮਾਪਤੀ ਹੋਈ ਆ। ਇਹ ਦੂਜੇ ਨੰਬਰ ਤੇ ਸੀ ਸੁਖਜੀਤ ਸਿੰਘ ਹਰਦੋ ਝੰਡੇ ਜੀ ਤੇ ਤੀਸਰੇ ਨੰਬਰ ਤੇ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ। ਉਹਨਾਂ ਨਾਲ ਤੁਹਾਡੀ ਗੱਲ ਕਰਾਉਣੇ ਆ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਹੈ ਜੀ ਤੁਹਾਡਾ। ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਜੀ ਸਿਹਤ ਤੇ?
ਧੰਨਵਾਦ ਜੀ ਪੰਜਾਬੀ ਗੱਲਬਾਤ ਚੈਨਲ ਦੀ। ਵੇਖੋ, ਕੋਈ ਦਸ ਪੰਦਰਾਂ ਮਿੰਟ ਤੱਕ ਪ੍ਰਧਾਨ ਜੀ ਨੂੰ ਮਿਲ ਰਹੇ ਆ।
ਹਾਂਜੀ।
ਸਮਾਂ ਇਦਾਂ ਦਾ ਕਿ ਨਾਜ਼ੁਕ ਹਾਲਤ ਕਰਕੇ ਤਾਂ ਫਿਰ ਦੋ ਚਾਰ ਦਿਨ ਬਾਅਦ ਮਿਲੀਦਾ, ਵੱਖ-ਵੱਖ ਜਿਵੇਂ ਜਿਵੇਂ ਸ਼ਿਫਟ ਦੇ ਹਿਸਾਬ ਨਾਲ, ਕਿਉਂਕਿ ਜ਼ਿਆਦਾ ਰਸ਼ ਦੇ ਨਾਲ ਕੋਈ ਇਨਫੈਕਸ਼ਨ ਵਗੈਰਾ ਜਾਂ ਹੋਰ ਕਈ ਚੀਜ਼ਾਂ ਆ ਜਾਂਦੀਆਂ ਸਾਹਮਣੇ।
ਠੀਕ ਹੈ ਜੀ। ਠੀਕ ਹੈ ਜੀ।
ਪਰ ਉਹਨਾਂ ਵੱਲੋਂ ਜਿਹੜਾ ਮੈਸੇਜ ਆਇਆ ਵਾ ਆਪਣੇ ਮੋਰਚੇ ਨੂੰ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੂੰ,
ਹਾਂਜੀ, ਹਾਂਜੀ,
ਕਿ ਮੇਰਾ ਭਾਰਤ, ਮੇਰਾ ਦੇਸ਼, ਮੇਰਾ ਪਰਿਵਾਰ।
ਹਾਂਜੀ।
ਔਰ ਚਾਰ ਜਨਵਰੀ ਦੋ ਹਜ਼ਾਰ ਪੰਜੀ ਨੂੰ ਮੈਂ ਆਪਣੇ ਭਾਰਤ, ਆਪਣੇ ਪਰਿਵਾਰ ਦਾ, ਮੈਂ ਮੇਰਾ ਭਾਰਤ, ਮੇਰਾ ਦੇਸ਼, ਮੇਰੇ ਪਰਿਵਾਰ ਦਾ ਮੈਂ ਦਰਸ਼ਨ ਕਰਨਾ ਚਾਹੁੰਦਾ।
ਹਾਂਜੀ, ਅੱਛਾ ਜੀ।
ਔਰ ਉਹਦੇ 'ਚ ਉਹਨਾਂ ਵੱਲੋਂ ਮੈਸੇਜ ਆ ਕਿ ਵੱਡੇ ਪੱਧਰ 'ਤੇ ਟਰੱਕਾਂ 'ਤੇ, ਬੱਸਾਂ 'ਤੇ, ਵੱਡੀਆਂ ਵਾਹਨਾਂ 'ਤੇ ਚਾਰ ਜਨਵਰੀ ਨੂੰ ਪਹੁੰਚਣ ਦੀ ਕਿਰਪਾਲਤਾ ਕਰੋ।
ਠੀਕ ਹੈ ਜੀ।
ਔਰ ਮੈਂ ਪੰਡਾਲ ਦੇ ਵਿੱਚ ਵੱਡੀ ਰੂਪਰੇਖਾ ਦੇ ਵਿੱਚ ਮੇਰੇ ਮਨ ਦੀ ਭਾਵਨਾ ਕਿ ਮੈਂ ਆਪਣੇ ਭਾਰਤ ਦੇ, ਆਪਣੇ ਪਰਿਵਾਰ ਦੇ ਦਰਸ਼ਨ ਕਰ ਸਕਾਂ, ਔਰ ਡੱਲੇਵਾਲ ਸਾਹਿਬ ਵੱਲੋਂ ਮਨ ਦੀ ਭਾਵਨਾ ਵਾ।
ਹਾਂਜੀ, ਹਾਂਜੀ।
ਔਰ ਅਸੀਂ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਮਨ ਦੀ ਭਾਵਨਾ ਉਹਨੂੰ ਪੂਰਾ ਕੀਤਾ ਜਾਵੇ।
ਓਕੇ,
ਧੰਨਵਾਦ।
ਠੀਕ ਹੈ ਜੀ, ਇਹ ਕੱਟ ਦਿਓ।